ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਇੱਕ ਵਾਰ ਫੇਰ ਤੁਹਾਡੇ ਲਈ ਇੱਕ ਨਵੀਂ ਨੌਲੇਜ, ਇੱਕ ਨਵਾਂ ਗਿਆਨ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਨਾਰੀਅਲ ਤੇਲ ਜਿਹੜਾ ਉਹ ਇੱਕ ਅਜਿਹੀ ਨਿਆਮਤ ਹੈ ਧਰਤੀ ਦੇ ਉੱਤੇ ਜਿਹੜੀ ਕਿ ਤੁਹਾਡੇ ਅੰਦਰ ਦੀਆਂ ਨਾ ਸਿਰਫ ਨਿਊਟ੍ਰੀਸ਼ਨਸ ਪੂਰੇ ਕਰਦੀ ਹੈ, ਤੁਹਾਡੇ ਅੰਦਰ ਦੇ ਕਾਫੀ ਸਾਰੀਆਂ ਚੀਜ਼ਾਂ ਨੂੰ ਜਿਹੜਾ ਘਾਟਾਂ ਪੂਰੀਆਂ ਕਰਦੀ ਹੈ, ਬਲਕਿ ਤੁਹਾਡੇ ਸਰੀਰ ਦੇ ਅੰਦਰ ਦੀ ਗੰਦਗੀ ਬਾਹਰ ਵੀ ਕੱਢਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੀ ਹੈ। ਨਾਰੀਅਲ ਤੇਲ ਜੇਕਰ ਤੁਸੀਂ ਸਰੀਰ ਦੇ ਉੱਤੇ ਮਾਲਿਸ਼ ਕਰਦੇ ਹੋ ਉਹਦੇ ਵੱਖਰੇ ਗੁਣ ਨੇ, ਜੇ ਉਹਨੂੰ ਕੱਚਾ ਖਾਂਦੇ ਹੋ ਉਹਦੇ ਵੱਖਰੇ ਗੁਣ ਨੇ, ਜੇ ਇਹਨੂੰ ਸਬਜ਼ੀ ਤੇ ਪਾ ਕੇ ਖਾਂਦੇ ਹੋ ਉਹਦੇ ਵੱਖਰੇ ਗੁਣ ਨੇ, ਤੇ ਜੇਕਰ ਤੁਸੀਂ ਇਸ ਨੂੰ ਦਵਾਈ ਦੇ ਤੌਰ ਦੇ ਉੱਤੇ ਬਾਡੀ 'ਚ ਭੇਜਦੇ ਹੋ ਤੇ ਇਹਦੇ ਵੱਖਰੇ ਗੁਣਾਂ ਦੇ ਵੱਲੋਂ ਆਪਾਂ ਜਾਣੂ ਹੋਵਾਂਗੇ। ਤੇ ਕਿਵੇਂ ਕਿਹੜੇ ਤਰੀਕੇ ਨਾਲ ਲਈਏ ਕਿ ਆਪਾਂ ਸਰੀਰ ਦੀ ਗੰਦਗੀ, ਕਿਹੜੇ ਅੰਗ ਦੀ ਗੰਦਗੀ ਬਾਹਰ ਕੱਢੀਏ, ਇਹ ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ NEW LIFE HERBAL ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਨਾਰੀਅਲ ਤੇਲ ਦੋ ਤਿੰਨ ਤਰ੍ਹਾਂ ਦੇ ਨੇ ਮਾਰਕੀਟ ਦੇ ਵਿੱਚ ਵਿਕ ਰਹੇ ਨੇ। ਨਾਰੀਅਲ ਤੇਲ ਸਿਰ ਦੇ ਵਿੱਚ ਲਾਉਣ ਵਾਲਾ ਵੀ ਕਿਹਾ ਜਾਂਦਾ ਹੈ, ਨਾਰੀਅਲ ਤੇਲ ਅੱਡ ਅੱਡ ਬ੍ਰਾਂਡਸ ਦੇ ਵਿੱਚ ਆ ਰਿਹਾ ਹੈ ਜਿਹੜਾ ਕਿ ਸਸਤਾ ਵੀ ਹੈਗਾ, ਤੇ ਨਾਰੀਅਲ ਤੇਲ ਐਕਸਟਰਾ ਵਰਜਿਨ ਵੀ ਹੈਗਾ, ਨਾਰੀਅਲ ਤੇਲ ਵਰਜਿਨ ਵੀ ਹੈਗਾ, ਤੇ ਨਾਰੀਅਲ ਤੇਲ ਦੇ ਬਹੁਤ ਸਾਰੇ ਰੂਪ ਸਾਨੂੰ ਵੇਖਣ ਨੂੰ ਮਿਲਦੇ ਨੇ। ਸੋ ਥੋੜਾ ਜਿਹਾ ਪਹਿਲਾਂ ਨਾਰੀਅਲ ਤੇਲ ਨੂੰ ਡਿਫਾਈਨ ਕਰੋ ਤੇ ਫਿਰ ਆਪਾਂ ਅੱਗੇ ਵਧਦੇ ਹਾਂ ਵੀ ਇਹਦੇ ਨਾਲ ਗੰਦਗੀ ਕਿਵੇਂ ਬਾਹਰ ਕੱਢੀ ਜਾ ਸਕਦੀ ਹੈ।
ਜੀ ਕੁਲਵੰਤ ਜੀ, ਦੁਨੀਆ 'ਚ ਨਾ ਬੀਜ ਕਈ ਤਰੀਕੇ ਦੇ ਬੀਜ ਆਉਂਦੇ ਆ। ਦੁਨੀਆ 'ਚ ਸਭ ਤੋਂ ਕੈੜਾ, ਮਤਲਬ ਸਭ ਤੋਂ ਜ਼ਿਆਦਾ ਰੈਜ਼ਿਲੀਐਂਟ, ਜਿਹੜਾ ਖਰਾਬ ਨਹੀਂ ਹੁੰਦਾ ਬੀਜ, ਉਹ ਨਾਰੀਅਲ ਦਾ ਬੀਜ ਹੈ।
ਸਭ ਤੋਂ ਵੱਡਾ ਵੀ ਹੈ,
ਸਮੁੰਦਰ ਪਾਰ ਕਰਕੇ ਸਭ ਤੋਂ ਵੱਡਾ ਤੇ ਸਭ ਤੋਂ ਕੈੜਾ। ਇਹ ਸਮੁੰਦਰ ਪਾਰ ਕਰਕੇ ਦੂਜੇ ਕੰਟੀਨੈਂਟ ਤੇ ਜਾ ਕੇ ਸਪਰਾਊਟ ਕਰਕੇ ਪੇੜ ਬਣ ਜਾਂਦਾ ਹੈ। ਇਹਦੇ 'ਚ ਇੰਨਾ ਕੁ ਦਮ ਹੈ, ਇਹ ਮਰਦਾ ਨਹੀਂ। ਤੁਹਾਨੂੰ ਪਤਾ ਮੈਂ ਸੀਡ ਆਇਲਸ ਤੋਂ ਡਰਦਾ। ਸੀਡ ਆਇਲਸ ਇਨਫਲੇਮੇਸ਼ਨ ਕਰਦੇ ਆ। ਇੱਕ ਸੀਡ ਆਇਲ ਜਿਹੜਾ ਕਿ ਛੱਡ ਕੇ ਨਾਰੀਅਲ ਦਾ ਤੇਲ, ਇਹ ਇੱਕ ਇਹੋ ਜਿਹਾ ਸੀਡ ਆਇਲ ਹੈ ਜਿਹੜਾ ਹੋਣ ਦੇ ਬਾਵਜੂਦ ਸੀਡ ਆਇਲ ਕੋਈ ਵੀ ਇਨਫਲੇਮੇਸ਼ਨ ਨਹੀਂ ਕਰਦਾ, ਬਲਕਿ ਇਨਫਲੇਮੇਸ਼ਨ ਨੂੰ ਘਟਦਾ। ਕਿਉਂ? ਸੀਡ ਆਇਲਸ 'ਚ ਕੀ ਹੁੰਦਾ? ਓਮੇਗਾ 6, ਓਮੇਗਾ 6 ਦਰਦ ਕਰਾਉਂਦਾ ਹੈ। ਇਹ ਇੱਕ ਇਹੋ ਜਿਹਾ ਸੀਡ ਆਇਲ ਹੈ ਜਿਹਦੇ ਵਿੱਚ ਓਮੇਗਾ 6 ਇਹੋ ਜਿਹਾ ਉਹ ਦਰਦ ਨਹੀਂ ਕਰਾਉਂਦਾ। ਤਾਂ ਪਹਿਲੀ ਚੀਜ਼, ਇਹ ਦੁਨੀਆ ਦਾ ਸਭ ਤੋਂ ਜ਼ਿਆਦਾ ਕੈੜਾ, ਸਟਰੋਂਗ ਬੀਜ, ਸਭ ਤੋਂ ਵੱਡਾ ਬੀਜ ਹੈ ਜਿਹੜਾ ਕਿ ਬਹੁਤ ਜ਼ਿਆਦਾ ਪ੍ਰਕਿਰਤੀ ਦੇ ਕਰੋਪ ਤੋਂ ਬਚਣ ਤੋਂ ਬਾਅਦ ਵੀ ਪੇੜ ਬਣ ਜਾਂਦਾ ਹੈ। ਦੂਜੀ ਗੱਲ, ਇਹ ਜ਼ਿਆਦਾਤਰ ਸਮੁੰਦਰ ਦੇ ਕੰਢੇ ਤੇ ਹੁੰਦਾ, ਮਗਰ ਸਮੁੰਦਰ ਤੇ ਜ਼ਰੂਰੀ ਨਹੀਂ ਉੱਥੇ, ਮਗਰ ਕੋਸਟਲ ਇਲਾਕੇ 'ਚ ਜ਼ਿਆਦਾ ਪਾਇਆ ਜਾਂਦਾ ਹੈ।
ਤਾਂ ਇਹ ਕਿੱਥੋਂ ਸੋਰਸ ਕਰਿਆ ਹੋਇਆ ਬਹੁਤ ਮੈਟਰ ਕਰਦਾ ਕੁਲਵੰਤ ਜੀ। ਜੇ ਤੁਹਾਡਾ ਕੋਸਟ ਪੋਲਿਊਟਡ ਹੈ, ਜਿਵੇਂ ਕਈ ਕੋਸਟ ਤੇ ਸੁਨਾਮੀ ਆ ਗਈ ਸੀ ਉੱਥੇ, ਹਨਾ, ਉਹ ਗੜਬੜ ਹੋ ਗਈ ਸੀਗੀ, ਨਿਊਕਲੀਅਰ ਵੇਸਟ ਆ ਗਿਆ ਸੀ, ਉਹ ਕੋਸਟ ਤੋਂ ਲਿਆ ਹੋਇਆ ਮੈਂ ਯੂਜ਼ ਨਹੀਂ ਕਰੂੰਗਾ, ਪਹਿਲੀ ਗੱਲ, ਕਿਉਂਕਿ ਗੰਦਗੀ ਖਿੱਚ ਲੈਂਦਾ ਹੈ। ਇਹ ਗੰਦਗੀ ਵਾਲੇ ਐਨਵਾਇਰਮੈਂਟ ਤੋਂ ਆਇਆ ਹੋਇਆ ਨਹੀਂ ਲੈਣਾ ਚਾਹੀਦਾ। ਤਾਂ ਪਹਿਲੀ ਗੱਲ, ਜਿਹੜੇ ਜਿੰਨੇ ਸਸਤੇ ਬ੍ਰਾਂਡ ਦੇ ਚੱਕਰ 'ਚ ਲੋਕੀ ਨਾਰੀਅਲ ਤੇਲ ਖਰੀਦ ਲੈਂਦੇ, ਉਹ ਇਹ ਨਹੀਂ ਸਮਝਦੇ ਕਿ ਤੁਸੀਂ ਪੋਲਿਊਸ਼ਨ ਲੈ ਰਹੇ ਹੋ। ਤਾਂ ਸਸਤੇ ਦੇ ਚੱਕਰ 'ਚ ਇਹ ਨਹੀਂ ਭੁੱਲਣਾ ਕਿ ਇਹ ਨਾਰੀਅਲ ਦਾ ਤੇਲ ਆਪਣੇ ਆਪ 'ਚ ਵੀ ਦੂਸ਼ਿਤ ਹੋ ਸਕਦਾ ਹੈ ਤੇ ਦੂਸ਼ਿਤ ਚੀਜ਼ ਪੀਣ ਨਾਲ ਤੁਹਾਡੇ ਅੰਦਰ ਪੋਲਿਊਸ਼ਨ ਜਾ ਰਹੀ ਹੈ। ਤਾਂ ਆਪਣਾ ਪਰਪਸ ਹੈ ਬਾਡੀ 'ਚੋਂ ਪੋਲਿਊਸ਼ਨ ਕੱਢਣਾ, ਪਾਣਾ ਨਹੀਂ। ਤਾਂ ਵੁੱਡ ਪ੍ਰੈਸ ਜਾਂ ਕੋਲਡ ਪ੍ਰੈਸ ਜਿਹਨੂੰ ਕਹਿੰਦੇ ਆ, ਆਰਗੈਨਿਕ ਮਸਟ ਹੈ। ਐਕਸਟਰਾ ਵਰਜਨ ਨਹੀਂ ਇਸ 'ਚ ਕੋਈ ਉਹ ਹੋਊਗਾ, ਇਸ 'ਚ ਵੁੱਡ ਪ੍ਰੈਸ ਜਿਹਨੂੰ ਜਾਂ ਕੋਲਡ ਪ੍ਰੈਸ ਕਹਿੰਦੇ ਆ ਤੇ ਆਰਗੈਨਿਕ ਮੈਟਰ ਕਰਦਾ। ਅਗਰ ਇਹ ਦੋ ਚੀਜ਼ਾਂ ਹੈਗੀਆਂ ਨੇ, ਹਨਾ, ਤਾਂ ਆਪਾਂ ਨੂੰ ਖੁਸ਼ ਹੈ। ਪਹਿਲੀ ਚੀਜ਼, ਜਿਹੜਾ ਸਿਰ ਤੇ ਲਾਉਣ ਵਾਲਾ ਸਸਤਾ ਤੇਲ ਹੈ, ਉਹਦੇ ਵਿੱਚ ਕੋਈ ਦੂਜਾ ਤੇਲ ਮਿਕਸ ਕਰਿਆ ਜਾ ਸਕਦਾ, ਉਹ ਗਲਤ ਗੱਲ ਹੈ। ਆਪਾਂ ਖਾਣ 'ਚ ਪਿਓਰ ਕੋਕੋਨਟ ਆਇਲ ਵਰਤਣਾ। ਹੁਣ ਕਈ ਲੋਕ ਨਾ ਗਿਰੀ ਖਰੀਦ ਲੈਂਦੇ ਸਸਤੀ ਸਸਤੀ ਗਿਰੀ ਖਰੀਦਣ ਦਾ ਮਤਲਬ ਇਹ ਹੈ ਫਿਰ ਤੁਸੀਂ ਗਲਤ ਜਗ੍ਹਾ ਦੇ ਸੋਰਸ ਤੋਂ ਨਾਰੀਅਲ ਲੈ ਲਿਆ। ਤਾਂ ਅੱਛਾ, ਮੈਂ ਵੀ ਸੋਰਸ ਲੈਣਾ ਜੀ, ਮੈਂ ਨਾਰੀਅਲ ਦਾ ਤੇਲ ਆਪਣਾ ਜਿਹੜਾ ਮੈਂ ਬਣਵਾਉਣਾ, ਅਸੀਂ ਕੇਰਲਾ ਤੋਂ ਇੱਕ ਸਪੈਸ਼ਲ ਕਿਸੇ ਜਗ੍ਹਾ ਤੋਂ ਕੋਲਡ ਪ੍ਰੈਸ ਕਰਵਾਉਂਦੇ ਹਾਂ ਫਿਰ ਅਸੀਂ ਆਪ ਜਿਹੜਾ ਨਾਰੀਅਲ ਤੇਲ ਮੈਂ ਲੈਂਦਾ।
ਠੀਕ ਹੈ।
ਮੈਨੂੰ ਇਹ ਹੁੰਦਾ ਕਿ ਚੀਜ਼ ਪਿਓਰ ਹੋਣੀ ਚਾਹੀਦੀ ਹੈ। ਅਗਰ ਦੇਖੋ ਆਹ ਖੁੱਲਾ ਹੈ, ਇਹ ਮੈਂ ਖਾਣਾ ਹੈ, ਅੱਧਾ ਹੋਇਆ ਹੋਇਆ, ਪੂਰਾ ਨਹੀਂ ਹੈ, ਨੀਚੇ ਦੇਖੋ ਪਿਆ, ਇਹ ਮੈਂ ਲੈਣਾ ਹੈ 2 ਤੋਂ 4 ਚਮਚ ਡੇਲੀ। ਤਾਂ ਪਹਿਲੀ ਚੀਜ਼, ਸੋਰਸ ਬਹੁਤ ਸੋਹਣਾ ਹੋਣਾ ਚਾਹੀਦਾ, ਸਾਫ ਸੁਥਰਾ, ਵੁੱਡ ਪ੍ਰੈਸ ਜਾਂ ਕੋਲਡ ਪ੍ਰੈਸ ਲਿਖਿਆ ਹੋਵੇ ਤੇ ਆਰਗੈਨਿਕ। ਪਹਿਲੀ ਗੱਲ ਚਲੋ ਖਤਮ ਹੋ ਗਈ। ਦੂਜੀ ਚੀਜ਼, ਹੁਣ ਇਹਦੇ ਬੈਨੀਫਿਟ ਸਿਰਫ ਖਾਣ ਦੇ ਨਹੀਂ ਹੈ, ਲਾਣ ਦੇ ਨਹੀਂ ਹੈ, ਬਹੁਤ ਤਰੀਕੇ ਦੇ ਬੈਨੀਫਿਟ ਨੇ। ਇੱਕ ਬੈਨੀਫਿਟ ਨਹੀਂ ਹੈ, ਬਹੁਤ ਤਰੀਕੇ ਦੇ ਬੈਨੀਫਿਟ ਹੈ। ਜੇ ਕਿਸੇ ਦਾ ਵਿਟਾਮਿਨ ਡੀ ਘਟਦਾ ਹੈ, ਕੋਕੋਨਟ ਆਇਲ ਉਸ 'ਚ ਦੋ ਤਰੀਕੇ ਨਾਲ ਹੈਲਪ ਕਰਦਾ ਹੈ। ਬੜੇ ਲੋਕ ਹੈਰਾਨ ਹੁੰਦੇ ਹੈ, ਵਿਟਾਮਿਨ ਡੀ ਤਾਂ ਕੋਕੋਨਟ ਆਇਲ 'ਚ ਹੈ ਹੀ ਨਹੀਂ, ਮਗਰ ਤੁਹਾਡੀ ਬਾਡੀ 'ਚ ਵਿਟਾਮਿਨ ਡੀ ਦੀ ਐਬਜ਼ੌਰਪਸ਼ਨ ਨੂੰ ਵਧਾ ਸਕਦਾ ਕੋਕੋਨਟ ਆਇਲ। ਦੋ ਤਰੀਕੇ ਨਾਲ ਕੁਲਵੰਤ ਜੀ। ਪਹਿਲਾ ਤਰੀਕਾ, ਸੁੱਤੇ ਲਿਵਰ ਨੂੰ ਉਠਾ ਸਕਦਾ ਕੋਕੋਨਟ ਆਇਲ। ਇਹਦੇ ਵਿੱਚ ਇੱਕ ਐਂਜ਼ਾਈਮ ਹੈ ਜਿਹੜਾ ਕਿ ਲਿਵਰ ਨੂੰ ਸੁੱਤੇ ਨੂੰ ਉਠਾ ਦਿੰਦਾ ਹੈ, ਮਗਰ ਉਹੀ ਐਂਜ਼ਾਈਮ ਮਾਂ ਦੇ ਦੁੱਧ 'ਚ ਵੀ ਹੁੰਦਾ। ਮਾਂ ਦਾ ਦੁੱਧ ਬੰਦਾ 1.5 ਸਾਲ ਦਾ ਹੋ ਕੇ ਛੱਡ ਦਿੰਦਾ, ਕੋਈ ਸਾਲ ਦੇ ਛੱਡ ਦਿੰਦਾ। ਅੱਜ ਕੱਲ ਕਈ ਮਾਵਾਂ 6 ਮਹੀਨੇ ਵੀ ਦੁੱਧ ਪਿਲਾਉਂਦੀਆਂ, ਬਹੁਤ ਬੜੀ ਗਲਤੀ ਹੈ। ਮਾਂ ਦੇ ਦੁੱਧ 'ਚ ਸਭ ਕੁਝ ਹੈ ਸਰੀਰ ਨੂੰ ਚਾਹੀਦਾ।
ਮਗਰ ਜਦ ਮਾਂ ਦਾ ਦੁੱਧ ਪੀਣਾ ਆਪਾਂ ਬੰਦ ਕਰਤਾ, ਆਪਾਂ ਨੂੰ ਐਂਜ਼ਾਈਮ ਮਿਲਣਾ ਬੰਦ ਹੋ ਜਾਂਦਾ। ਉਹ ਐਂਜ਼ਾਈਮ ਕੋਕੋਨਟ ਆਇਲ 'ਚ ਕੁਦਰਤ ਨੇ ਪਾ ਕੇ ਦਿੱਤਾ ਹੋਇਆ ਹੈ। ਤਾਂ ਅਗਰ ਤੁਹਾਡਾ ਬੱਚਾ ਮਾਂ ਦਾ ਦੁੱਧ ਨਹੀਂ ਪੀਤਾ ਕੋਈ ਕਾਰਨ, ਜਾਂ ਤੁਹਾਨੂੰ ਬਾਡੀ 'ਚ ਲਿਵਰ ਦੀ ਕੋਈ ਦਿੱਕਤ ਹੈ, ਕੋਕੋਨਟ ਆਇਲ ਤੁਹਾਡੇ ਲਈ ਅੰਮ੍ਰਿਤ ਹੈ। ਮੈਂ ਕਹਿੰਦਾ ਹੁੰਦਾ ਸਵੇਰੇ ਖਾਲੀ ਪੇਟ ਗ੍ਰੀਨ ਟੀ 'ਚ ਪਾ ਕੇ ਪੀਓ ਤੇ ਖਾਣੇ 'ਚ ਸਲਾਦ ਦੇ ਉੱਪਰ ਪਾ ਕੇ ਜਾਂ ਦਾਲ ਸਬਜ਼ੀ 'ਚ ਪਾ ਕੇ 1-2 ਚਮਚ ਲੈਣੇ ਚਾਹੀਦੇ ਨੇ। ਦੂਜਾ ਤਰੀਕਾ ਮੇਰਾ ਫੇਵਰੇਟ ਕੁਲਵੰਤ ਜੀ, ਜੇ ਤੁਸੀਂ ਹਲਕਾ ਜਿਹਾ ਕੋਕੋਨਟ ਆਇਲ, ਤੁਸੀਂ ਕੀ ਕਰਨਾ, ਨਹਾ ਕੇ ਨਾ ਪਿੰਡਾ ਗਿੱਲੇ ਕਰਕੇ ਇੱਕ ਚਮਚ ਕੋਕੋਨਟ ਆਇਲ ਸਾਰੇ ਸਰੀਰ ਤੇ ਮਲ ਲੈਣਾ, ਇੱਕ ਚਮਚ ਬਹੁਤ ਹੈ। ਉਹ ਤੋਂ ਬਾਅਦ 20 ਮਿੰਟ ਤੁਸੀਂ ਜਿੰਨਾ ਪਿੰਡਾ ਨੰਗੇ ਰੱਖ ਸਕਦੇ ਹੋ ਧੁੱਪ ਲੈ ਲਓ। ਅੱਜ ਕੱਲ ਦੀ ਧੁੱਪ ਤਾਂ 20 ਮਿੰਟ ਦੀ ਲੋੜ ਨਹੀਂ ਹੈ, 7 ਮਿੰਟ ਬਹੁਤ ਹੈ ਜਿੰਨੀ ਧੁੱਪ ਅੱਜ ਕੱਲ ਹੈ। ਸਰਦੀਆਂ 'ਚ 20 ਮਿੰਟ, 7 ਮਿੰਟ ਧੁੱਪੇ ਬਹਿ ਕੇ ਨਾ, ਜਿਵੇਂ ਅਖਬਾਰ ਪੜ੍ਹ ਲਿਆ, ਨਿਊਜ਼ ਏਸ਼ੀਆ ਦੇਖ ਲਿਆ, ਆਪਣਾ ਨਿਊ ਹਰਬਲ ਦੇਖ ਲਿਆ, 5-10 ਮਿੰਟ ਬੈਠੇ, ਉਹ ਤੋਂ ਬਾਅਦ ਘੰਟਾ ਕੁਝ ਕੰਮ ਕਰ ਲਿਆ, ਘੰਟਾ 2 ਘੰਟੇ, ਵਿਟਾਮਿਨ ਡੀ ਅਬਜ਼ੌਰਬ ਹੋ ਜਾਊਗਾ। ਫੈਟ ਲਾਇਆ ਸੀ, ਆਇਲ ਲਾਇਆ ਸੀ, ਕਿਰਨਾਂ ਪਈਆਂ, ਐਬਜ਼ੌਰਬ ਹੋਣਾ ਸ਼ੁਰੂ ਹੋ ਗਿਆ। ਰੂਲ ਹੈ ਕੁਲਵੰਤ ਜੀ, ਨਹਾਉਣ ਤੋਂ 2 ਘੰਟੇ ਪਹਿਲਾਂ, 2 ਘੰਟੇ ਬਾਅਦ, ਸੌਰੀ, ਆਹ ਤੇਲ ਲਾਉਣ ਤੋਂ 2 ਘੰਟੇ ਪਹਿਲਾਂ ਤੇ 2 ਘੰਟੇ ਬਾਅਦ ਨਹਾਉਣਾ ਨਹੀਂ, ਕਿਉਂਕਿ ਵਿਟਾਮਿਨ ਡੀ ਐਬਜ਼ੌਰਬ ਹੋਇਆ, ਹੁਣ ਇਹ ਸਰੀਰ 'ਚ ਜਾਊਗਾ। ਇਹ ਪ੍ਰੀਕਰਸਰ ਹੈ, ਫਿਰ ਕਨਵਰਟ ਹੋਊਗਾ। ਤੇ ਜਿਹਨੂੰ ਵਿਟਾਮਿਨ ਡੀ ਦੀ ਦਿੱਕਤ ਹੈ, ਉਹਦੇ ਲਈ ਅੰਮ੍ਰਿਤ ਹੈ। ਦਰਦ ਚਲੇ ਜਾਣਗੇ, ਲਿਵਰ ਤੰਦਰੁਸਤ ਹੋ ਜਾਊਗਾ, ਸਕਿਨ ਤੇ ਪ੍ਰੋਬਲਮ ਨਹੀਂ ਆਊਗੀ। ਜਿਹਨੂੰ ਖਾਜ ਹੁੰਦੀ ਹੈ, ਫਲੇਕੀ ਸਕਿਨ ਹੈ, ਡਰਾਈ ਸਕਿਨ ਹੈ, ਅੱਖਾਂ 'ਚ ਮਦਦ ਹੁੰਦੀ ਹੈ। ਵਿਟਾਮਿਨ ਡੀ ਬਾਡੀ 'ਚ ਕੋਰਟੀਸੋਲ ਵਾਂਗੂ ਕੰਮ ਕਰਦਾ ਹੈ, ਸਟ੍ਰੈਸ, ਐਂਗਜ਼ਾਇਟੀ ਘਟਦੀ ਹੈ, ਡਿਪਰੈਸ਼ਨ ਚਲਾ ਜਾਊਗਾ। ਦੇਖੋ ਕੀ ਕਰਿਆ ਆਪਾਂ ਨੇ, ਸਿਰਫ ਪਿੰਡੇ ਤੇ ਕੋਕੋਨਟ ਆਇਲ ਲਾ ਕੇ ਧੁੱਪੇ ਬੈਠੇ, ਡਿਪਰੈਸ਼ਨ, ਐਂਗਜ਼ਾਇਟੀ, ਡਿਪਰੈਸ਼ਨ ਹੈ, ਦਰਦ, ਇਨਫਲੇਮੇਸ਼ਨ, ਜਿਹੜਾ ਦਰਦ ਹੁੰਦਾ ਨਾ ਜਿਹਦੇ ਉਹਦੇ ਕਰਕੇ ਜੋੜਾਂ 'ਚ ਦਰਦ ਹੁੰਦਾ ਜਿਹਨਾਂ ਦੇ, ਆਰਥਰਾਈਟਿਸ ਕਰਕੇ ਦਰਦ ਹੁੰਦਾ ਜਿਹਨਾਂ ਦੇ, ਹਾਂ, ਵਿਟਾਮਿਨ ਡੀ ਪੂਰਾ ਕਰਦੇ ਸਿਰਫ ਕੋਕੋਨਟ ਆਇਲ ਲਾ ਕੇ।
ਯੂਰਿਕ ਐਸਿਡ ਵੱਧ ਜਾਂਦਾ।
ਤੁਸੀਂ ਦੇਖੋ, ਅਗਰ ਮੈਂ ਇਹ ਤੇਲ ਦੱਸਾਂ ਨਾ ਇੱਕ ਆਹ ਸ਼ੀਸ਼ੀ, ਤੇ ਤੁਸੀਂ ਅਗਰ ਡੇਲੀ ਇੱਕ ਚਮਚ ਲਾਣਾ ਹੈ, ਤੁਸੀਂ 3 ਮਹੀਨੇ 'ਚ ਨਹੀਂ ਮੁਕਾਉਂਦੇ ਇਹ। ਤਾਂ ਕਿੰਨਾ ਲੱਗਿਆ ਜੀ ਕੁਲਵੰਤ ਜੀ, ਕੀ ਖਰਚਾ ਆਇਆ? ਫ੍ਰੀ ਵਰਗਾ ਖਰਚਾ ਹੈ। ਇਹ ਪਹਿਲਾ ਤਰੀਕਾ ਹੈ। ਦੂਜਾ ਤਰੀਕਾ, ਜੇ ਤੁਸੀਂ ਲਿਵਰ ਨੂੰ ਤੰਦਰੁਸਤ ਕਰ ਲਓਗੇ, ਵਿਟਾਮਿਨ ਡੀ ਆਪਣੇ ਪੂਰਾ ਹੋ ਗਿਆ। ਹੁਣ ਲਿਵਰ ਨੂੰ ਤੰਦਰੁਸਤ ਕਰਨ ਦਾ ਤਰੀਕਾ ਐਸਾ ਹੈ, ਸਵੇਰੇ ਖਾਲੀ ਪੇਟ ਕੋਕੋਨਟ ਆਇਲ ਪੀ ਲਿਆ ਇੱਕ ਚਮਚ ਭਰ ਕੇ ਚਾਹ ਦੇ ਨਾਲ, ਗਰਮ ਕਿਹੜੀ ਚਾਹ, ਕਾਲੀ ਚਾਹ ਜਾਂ ਗ੍ਰੀਨ ਟੀ ਨਾਲ, ਦੁੱਧ ਵਾਲੀ ਨਹੀਂ। ਉਹ ਤੋਂ ਬਾਅਦ 2-3 ਘੰਟੇ ਕੁਛ ਨਹੀਂ ਖਾਇਆ, ਫਿਰ ਖਾਣੇ ਦੇ ਨਾਲ ਇੱਕ ਚਮਚ ਫੇਰ ਪੀ ਲਿਆ। ਇਹਦੇ ਨਾਲ ਕੀ ਹੁੰਦਾ, ਲਿਵਰ ਨੂੰ ਐਂਜ਼ਾਈਮ ਮਿਲ ਗਿਆ ਜਿਹੜਾ ਕਿ ਲਿਵਰ ਨੂੰ ਤੰਦਰੁਸਤ ਕਰਨ 'ਚ ਮਦਦ ਕਰਦਾ ਹੈ। ਹੁਣ ਫਾਇਦਾ ਸੁਣੋ, ਵਿਟਾਮਿਨ ਡੀ ਪੂਰਾ ਹੋ ਜਾਊਗਾ, ਫੇਰ ਉਹੀ ਗੱਲ, ਨਿਗਾਹ ਠੀਕ ਹੋ ਜਾਊਗੀ, ਵਿਟਾਮਿਨ ਏ ਐਬਜ਼ੌਰਬ ਹੋਏਗਾ, ਕੈਲਸ਼ੀਅਮ ਨਹੀਂ ਵਧੇਗਾ, ਘਟੇਗਾ। ਕਿਉਂ? K2 MK7 absorb ਹੋ ਜਾਏਗਾ।
ਵਿਟਾਮਿਨ ਈ ਪੂਰਾ ਹੋ ਜਾਏਗਾ। ਲਿਵਰ ਤੰਦਰੁਸਤ ਹੈ ਤਾਂ ਲਿਵਰ ਵਿਟਾਮਿਨ ਈ ਪ੍ਰੋਸੈਸ ਕਰਦਾ ਹੈ। ਸਕਿਨ ਦੀ ਪ੍ਰੋਬਲਮ ਨਹੀਂ ਆਏਗੀ, ਹੇਅਰ ਨੇਲ ਦੀ ਪ੍ਰੋਬਲਮ ਨਹੀਂ ਆਏਗੀ, ਹਾਰਟ ਦੀ ਪ੍ਰੋਬਲਮ ਤੋਂ ਬਚੋਗੇ। ਵਿਟਾਮਿਨ ਈ ਹਾਰਟ ਨੂੰ ਰਿਲੈਕਸ ਕਰਦਾ ਹੈ, ਉਹਨੂੰ ਮਸਲ ਨੂੰ ਟੋਨ ਕਰਦਾ ਹੈ। ਤਾਂ ਜੇ ਤੁਸੀਂ ਪੀਣਾ ਸ਼ੁਰੂ ਕਰਦੇ ਹੋ ਤਾਂ ਵਿਟਾਮਿਨ ਡੀ ਅਬਜ਼ੌਰਬ ਹੁੰਦਾ, ਲਿਵਰ ਅਨਫੈਟੀ ਹੁੰਦਾ, ਪਲੱਸ ਤੁਸੀਂ ਫਾਸਟਿੰਗ ਕਰ ਸਕਦੇ ਹੋ। ਫਾਸਟਿੰਗ ਦੇ ਫਾਇਦੇ ਕੀ ਕੀ ਹੈ ਕੁਲਵੰਤ ਜੀ? ਜਿਹੜਾ ਮਰਜ਼ੀ ਸਿਰ ਪੈਰ ਦਰਦ ਖਤਮ, ਭਾਰ ਘਟਣਾ ਸ਼ੁਰੂ, ਬ੍ਰੇਨ ਦੀ ਕਲੈਰਿਟੀ ਐਂਡ ਸਤਰਕ, ਹਨਾ, ਜਿਹਨੂੰ ਬ੍ਰੇਨ ਫੌਗ ਕਹਿੰਦੇ ਆ, ਮੈਮਰੀ ਕੋਗਨੀਟਿਵ ਫੰਕਸ਼ਨ ਵਧੀਆ, ਬ੍ਰੇਨ ਸੈੱਲ ਨਹੀਂ ਮਰਨਗੇ, ਅਲਜ਼ਾਈਮਰ ਪਾਰਕਿੰਸਨਸ ਨਹੀਂ ਹੋਏਗੀ। ਸਿਰਫ ਕਿਹਦੇ ਨਾਲ? ਕੋਕੋਨਟ ਆਇਲ ਪੀਣ ਨਾਲ। ਕੁਲਵੰਤ ਜੀ, ਅਗਲਾ ਫਾਇਦਾ ਕੋਕੋਨਟ ਆਇਲ ਦਾ, ਇਹਦੇ ਵਿੱਚ 60 ਪੈਸੇ, ਇਹ 100% ਹੈ, 60 ਪੈਸੇ ਇੰਨਾ ਆਇਲ ਕੀ ਕਹਾਂਦਾ ਹੈ? MCT oil, medium chain triglycerides. ਹੁਣ ਜਿਹੜਾ ਮਰਜ਼ੀ ਤੇਲ ਪੀ ਲਓ ਕੁਲਵੰਤ ਜੀ, ਗੋਲ ਬਲੈਡਰ ਨੂੰ ਉਹਨੂੰ ਤੋੜਨਾ ਪੈਂਦਾ, ਫਿਰ ਐਨਰਜੀ ਚ ਕਨਵਰਟ ਹੁੰਦਾ। ਇੱਕ ਤੇਲ ਨੂੰ ਛੱਡ ਕੇ ਕੋਕੋਨਟ ਆਇਲ, ਇਹ ਗੋਲ ਬਲੈਡਰ ਹੋਏ ਨਾ ਹੋਏ ਮੈਟਰ ਹੀ ਨਹੀਂ ਕਰਦਾ, ਇਹ ਸਿੱਧਾ ਐਨਰਜੀ ਚ ਕਨਵਰਟ ਹੁੰਦਾ ਹੈ। ਰੱਬ ਸੁੱਖ ਰੱਖੇ, ਇਹੋ ਜਿਹਾ ਬੈਨੀਫਿਟ। ਹੁਣ ਜਿਵੇਂ ਤੁਹਾਨੂੰ ਤੇ ਮੈਨੂੰ ਤਾਂ ਨੌਲੇਜ ਹੈ ਕੁਲਵੰਤ ਜੀ, ਜਦ ਆਪਾਂ ਤੇਲ ਪੀਂਦੇ ਹਾਂ, ਆਪਣਾ ਗੋਲ ਬਲੈਡਰ ਬਾਇਲ ਬਣਾ ਕੇ ਤੇਲ ਨੂੰ ਤੋੜਦਾ, ਫਿਰ ਉਹ
ਬਿਲਕੁਲ ਤੇ ਸਕੁਈਜ਼ ਬਾਈਲ ਉਹਦਾ ਸਕੁਈਜ਼ ਕਰਦਾ, ਉਹ ਅੱਗੇ ਜਾ ਕੇ ਫੈਟ ਟੁੱਟਦਾ ਹੈਗਾ
ਜੀ। ਹੁਣ ਮਗਰ ਕੋਕੋਨਟ ਆਇਲ ਨੂੰ ਬਾਇਲ ਨਹੀਂ ਚਾਹੀਦਾ, ਇਹ ਸਿੱਧੇ ਟੁੱਟਿਆ ਹੁੰਦਾ, ਇਹ ਸਿੱਧਾ MCT oil ਹੈ। ਦੇਸੀ ਘੀ ਚ ਵੀ ਹੈ ਮਗਰ ਉਸ 'ਚ ਇੰਨਾ ਨਹੀਂ ਹੈ, ਕੋਕੋਨਟ ਆਇਲ 'ਚ 60 ਪੈਸੇ ਹੈ। ਤਾਂ ਲੈਟਸ ਸੇ ਮੈਂ ਕਰਿਆ ਕੁਲਵੰਤ ਜੀ ਐਕਸਪੈਰੀਮੈਂਟ, ਅਸੀਂ ਗਏ ਪਟਿਆਲੇ ਤੋਂ ਰਾਜਪੁਰੇ, ਰਾਜਪੁਰੇ ਤੋਂ ਸਰਹੰਦ, ਸਰਹੰਦ ਤੋਂ ਪਟਿਆਲੇ ਦੇ ਰਸਤੇ ਸਾਈਕਲ ਤੇ, ਸਾਡੀ ਜਾਨ ਟੁੱਟਣ ਲੱਗੀ ਦੋਨਾਂ ਦੀ, ਬਹੁਤ ਲੰਬਾ ਟੁੱਟ ਗਏ, ਗਰਮੀ ਸੀ ਉਦੋਂ, ਹਨਾ, ਇਹ ਮਹਾਮਾਰੀ ਤੋਂ ਬਾਅਦ ਦੀ ਗੱਲ ਹੈ। ਅਸੀਂ ਕੀ ਕੀਤਾ ਜੀ, ਛੋਟੀ ਬੋਤਲ ਸਮਾਈਲ MCT oil ਦੀ ਆਉਂਦੀ ਹੈ, ਅੱਧੀ ਅੱਧੀ ਪੀ ਗਏ ਦੋਨੋਂ, ਸਾਨੂੰ ਪਤਾ ਵੀ ਨਹੀਂ ਲੱਗੇ ਪਟਿਆਲੇ ਆਉਣ ਲੱਗੇ, ਜਿਹੜੀ ਜਾਨ ਮਰ ਗਈ ਸੀ ਉਹ ਚੱਕੀ ਗਈ। ਅਸੀਂ ਪਟਿਆਲੇ ਆਰਾਮ ਨਾਲ ਪਹੁੰਚ ਗਏ। ਕਿਉਂ? ਕਿਉਂਕਿ ਬਿਨਾਂ ਖਾਏ ਐਨਰਜੀ ਬਣ ਗਈ, ਬਿਨਾਂ ਖਾਏ। ਤਾਂ ਜਦ ਤੁਸੀਂ ਕੋਕੋਨਟ ਆਇਲ ਲੈਂਦੇ ਹੋ, ਤੁਹਾਡੀ ਬਾਡੀ ਨੂੰ ਉਹਨੂੰ ਐਨਰਜੀ ਤੋੜਨਾ ਨਹੀਂ ਪੈਂਦਾ, ਸਿੱਧਾ ਐਨਰਜੀ ਹੈ। ਤੁਸੀਂ ਦੇਖਿਓ ਕਿਸੇ ਵੀ ਪੀਡੀਆਟ੍ਰੀਸ਼ੀਅਨ ਕੋਲ ਜਾਈਓ, ਜਦ ਬੱਚੇ ਬਹੁਤ ਜ਼ਿਆਦਾ ਬਿਮਾਰ ਹੋਏ ਨੇ ਤੇ ਖਾ ਨਹੀਂ ਨਾ ਸਕਦੇ, ਉਹਨਾਂ ਨੂੰ ਸਮਾਈਲ MCT ਦਿੱਤਾ ਜਾਂਦਾ ਹੈ। ਇੱਕ ਬ੍ਰਾਂਡ ਹੈ ਸਮਾਈਲ MCT oil, ਕਿਉਂਕਿ ਹਾਜ਼ਮਾ ਚੱਲ ਨਹੀਂ ਰਿਹਾ, ਐਨਰਜੀ ਚਾਹੀਦੀ ਹੈ। ਕਿਵੇਂ ਆਏਗੀ? ਸਿੱਧੀ ਐਨਰਜੀ। ਤਾਂ ਅਗਰ ਤੁਸੀਂ ਕੋਕੋਨਟ ਆਇਲ ਲੈਂਦੇ ਹੋ, ਸਿੱਧੀ ਐਨਰਜੀ ਕਨਵਰਟ ਹੁੰਦਾ, that means ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਔਨ ਨਹੀਂ ਕਰਿਆ, ਐਨਰਜੀ ਆ ਗਈ। ਵਾਹ ਜੀ ਵਾਹ, ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਹੋਇਆ। ਲਓ ਜੀ, ਹੁਣ ਬੈਸਟ ਬੈਨੀਫਿਟ ਕੁਲਵੰਤ ਜੀ, ਇੱਕ ਹੋਰ ਬੈਨੀਫਿਟ ਹੈ, ਨਾ ਖਾਣਾ, ਨਾ ਲਾਣਾ, ਨਾ ਪੀਣਾ, ਮੂੰਹ 'ਚ ਕੋਕੋਨਟ ਆਇਲ ਪਾ ਕੇ ਨਾ ਕੁਰਲੀ ਕਰੀ ਜਾਣੀ ਹੈ, ਸਕੁਇਸ਼ਿੰਗ, ਆਇਲ ਪੁਲਿੰਗ ਕਹਿੰਦੇ ਇਹਨੂੰ। ਜੇ ਤਾਂ ਤੁਸੀਂ 10 ਮਿੰਟ ਕਰ ਸਕਦੇ ਹੋ ਤਾਂ ਤੁਸੀਂ ਬਹੁਤ ਵੱਡੇ ਸੰਤ ਹੋ। ਨਵਾਂ ਬੰਦਾ 3 ਮਿੰਟ ਵੀ ਨਹੀਂ ਕਰ ਸਕਦਾ, ਕਹਿੰਦਾ ਕਰ ਲੂੰਗਾ, 30 ਸਕਿੰਟ ਬਾਅਦ ਜਵਾੜਾ ਦੁਖਣ ਲੱਗ ਜਾਂਦਾ।
ਕਿਉਂਕਿ ਮਸਲਸ ਅੱਛੇ ਨਹੀਂ ਹੁੰਦੇ ਹਜੇ। ਇਹ ਪ੍ਰੈਕਟਿਸ ਵੀ ਹੈ ਤੇ ਇਹਦੇ ਲੱਖਾਂ ਕਰੋੜਾਂ ਫਾਇਦੇ ਹੈ। ਇੱਕ ਚਮਚ ਕੋਕੋਨਟ ਆਇਲ ਮੂੰਹ ਚ ਪਾ ਕੇ ਨਹੀਂ, ਜਿਵੇਂ ਆਪਾਂ ਕਹਿੰਦੇ ਹਾਂ ਕਿ ਜਗਾਲੀ ਕਰਨੀ ਸ਼ੁਰੂ ਕਰ ਦੋ ਪੰਜਾਬੀ ਚ, ਉਹਨੂੰ ਕੁਰਲੀ ਕਰੀ ਜਾਣੀ ਹੈ। ਇਹਨੂੰ ਕਹਿੰਦੇ ਆਇਲ ਪੁਲਿੰਗ। ਇਹ ਇੱਕ ਦੁਨੀਆ ਦੀ ਇਹੋ ਜਿਹੀ ਟੈਕਨੀਕ ਹੈ ਕੁਲਵੰਤ ਜੀ, ਇਹ ਬਾਡੀ ਦੇ ਅੰਦਰੋਂ ਟੌਕਸਿਨਸ ਖਿੱਚ ਲੈਂਦੀ ਹੈ ਅੰਦਰੋਂ ਦੀ, ਪਤਾ ਨਹੀਂ ਕਿਵੇਂ, ਕਿ ਡਸਨਟ ਮੈਟਰ ਕਿੱਥੇ ਟੌਕਸਿਨ ਪਿਆ, ਇਹਨੇ ਸਾਰਾ ਡੀਟੌਕਸ ਕਰਕੇ ਨਾ ਤੇਲ 'ਚ ਖਿੱਚ ਲੈਣਾ। ਤੇ ਤੇਲ ਬਹੁਤ ਪਿਓਰ ਚੀਜ਼ ਹੈ ਇਹ, ਬਸ ਗਲਤੀ ਇਹ ਨਹੀਂ ਕਰਨੀ, ਕਈ ਲੋਕ ਨਾ ਪੀ ਜਾਂਦੇ ਆ, ਉਹ ਤੇਲ ਕਦੇ ਪੀਣਾ ਨਹੀਂ ਹੁੰਦਾ। ਸਕੁਇਸ਼ਿੰਗ ਕਰਕੇ ਜਿਹੜਾ ਤੇਲ ਬਣਦਾ, ਮੂੰਹ 'ਚ ਥੁੱਕ ਨਾਲ ਮਿਕਸ ਹੁੰਦਾ, ਉਹਨੂੰ ਹਮੇਸ਼ਾ ਬਾਹਰ ਕੱਢਣਾ। ਤਾਂ ਕਰਨਾ ਕਿ ਇੱਕ ਚਮਚ ਮੂੰਹ 'ਚ ਤੇਲ ਪਾਣਾ, ਕੋਕੋਨਟ ਆਇਲ, ਉਹਨੂੰ ਕੁਰਲੀ ਕਰਨੀ ਸ਼ੁਰੂ ਕਰ ਦੇਣੀ ਹੈ। ਜਿੰਨੀ ਦੇਰ ਕਰ ਸਕਦੇ ਹੋ, ਜਬਾੜਾ ਦੁਖਣ ਲੱਗ ਜੂਗਾ, I understand, ਕਰੀ ਜਾਣੀ ਹੈ। ਇਹ ਤੁਹਾਡੀ ਬਾਡੀ ਚੋਂ ਟੌਕਸਿਨਸ, ਕਈ ਲੋਕ ਕਹਿੰਦੇ ਹੈਵੀ ਮੈਟਲਸ, ਮੈਨੂੰ ਨਹੀਂ ਪਤਾ ਹੈਵੀ ਮੈਟਲਸ ਪੁੱਲ ਕਰਦਾ ਕਿ ਨਹੀਂ, ਮੈਂ ਕਿਹਾ ਟੌਕਸਿਨਸ ਪੁੱਲ ਕਰ ਲੈਂਦਾ। That means detoxification, that means ਘੱਟ ਬਿਮਾਰੀਆਂ, ਇਮਿਊਨ ਸਿਸਟਮ ਸਟਰੋਂਗ, ਲੰਬੀ ਉਮਰ, ਆਹਾ ਹਾ ਫ੍ਰੀ ਚ। ਹੁਣ ਇਹਦੇ ਮੋਰ ਬੈਨੀਫਿਟਸ, ਦੰਦਾਂ ਦੀ ਪ੍ਰੋਬਲਮ ਨਹੀਂ ਹੁੰਦੀ। ਕੋਕੋਨਟ ਆਇਲ ਦੰਦਾਂ ਲਈ ਅੰਮ੍ਰਿਤ ਹੈ, ਮਸੂੜਿਆਂ ਲਈ ਅੰਮ੍ਰਿਤ ਹੈ। ਤਾਂ ਜਦ ਤੁਸੀਂ ਇਹ ਕਰਦੇ ਹੋ, ਆਇਲ ਜਿਹੜਾ ਹੈ ਉਹ ਤੁਹਾਡੇ ਡਿਫਰੈਂਟ ਬਾਡੀ ਜਿਹੜੇ ਦੰਦਾਂ ਦੇ ਪਾਰਟਸ ਨੇ ਇਹਨਾਂ ਨੂੰ ਸਾਫ਼ ਕਰਦਾ ਤੇ ਉੱਥੇ ਉਹਨੂੰ ਭਰਦਾ ਵੀ ਇੱਕ ਤਰ੍ਹਾਂ, ਤਾਂ ਕਿ ਤੁਸੀਂ ਕੋਈ ਮੂੰਹ ਦੀ, ਮਾਊਥ ਦੀ, ਓਰਲ ਹਾਈਜੀਨ ਦੀ ਪ੍ਰੋਬਲਮ ਤੋਂ ਬਚਦੇ ਹੋ। ਓਰਲ ਹਾਈਜੀਨ ਇਹੋ ਜਿਹੀ ਪ੍ਰੋਬਲਮ ਹੈ, ਕਦੇ ਕੈਵਿਟੀ ਹੋ ਜਾਂਦੀ ਹੈ, ਹੈਨਾ, ਫਿਰ ਉਹ ਦੰਦਾਂ ਦਾ ਆਪਰੇਸ਼ਨ ਕਰਾਉਂਦੇ ਆ, ਉਹ ਚੀਜ਼ਾਂ ਤੋਂ ਬਚ ਸਕਦੇ ਹੋ। ਕਰਨਾ ਕੁਛ ਨਹੀਂ, ਸਵੇਰੇ ਸਵੇਰੇ ਨਿਰਣੇ ਕਾਲਜੇ ਇੱਕ ਚਮਚ ਤੇਲ ਮੂੰਹ ਚ ਪਾ ਕੇ ਸੈਰ ਤੇ ਨਿਕਲ ਜਾਣਾ ਜਾਣ ਕੇ 3-4 ਮਿੰਟ ਦੀ, ਉਹਨੂੰ ਮੂੰਹ ਚ ਕੁਰਲੀ ਕਰੀ ਜਾਣੀ, ਕੁਰਲੀ ਕਰੀ ਜਾਣੀ, ਕੁਰਲੀ ਕਰੀ ਜਾਣੀ, ਜਿੰਨੀ ਦੇਰ ਤੱਕ ਨਾ ਨਾ ਹੋ ਜਾਏ ਬਿਲਕੁਲ, ਤਦ ਤੱਕ ਕੁਰਲੀ ਕਰਨੀ ਹੈ, ਫਿਰ ਉਹਨੂੰ ਸਪਿਟ ਆਊਟ ਕਰ ਦੇਣਾ। ਉਹ ਪੀਣਾ ਨਹੀਂ ਗਲਤੀ ਨਾਲ ਵੀ।
ਸ਼ੁਰੂ ਸ਼ੁਰੂ ਦੇ ਵਿੱਚ ਐਂ ਵੀ ਕਰ ਸਕਦਾ ਬੰਦਾ ਵੀ ਜਿਵੇਂ ਥੱਕ ਗਿਆ, ਥੋੜ੍ਹੀ ਦੇਰ ਹੋਲਡ ਕਰ ਲਓ ਮੂੰਹ ਦੇ ਵਿੱਚ ਹੀ, ਫਿਰ ਥੋੜ੍ਹੀ ਦੇਰ ਬਾਅਦ ਫੇਰ ਕਰ ਲਏ, ਫਿਰ ਹੋਲਡ ਕਰ ਲਓ, ਬਾਹਰ ਨਾ ਕੱਢੇ, ਹੋਲਡ ਕਰ ਲਓ ਬਸ।
ਜਿੰਨਾ ਧੱਕਾ ਕਰਨਾ ਜੀ, ਬੇਸਿਕਲੀ ਆਪਣੇ ਆਪ ਨਾਲ ਧੱਕਾ ਕਰਨਾ, ਜਿੰਨਾ ਧੱਕਾ ਕਰ ਸਕਦੇ ਹੋ।
ਬਿਲਕੁਲ, ਹਾਂ।
3 ਮਿੰਟ ਬਹੁਤ ਔਖਾ, ਬਹੁਤ ਬਹੁਤ ਔਖੇ ਲੋਕ 3 ਮਿੰਟ ਕਰ ਪਾਉਂਦੇ ਆ, ਕਈਆਂ 30-40 ਸਕਿੰਟ ਚ ਨਾ ਹੋਣ ਲੱਗ ਜਾਂਦੀ ਹੈ, but it's a very good exercise.
ਹੂੰ
ਜਿੰਨੀ ਦੇਰ ਲੰਬਾ ਕਰ ਲਓਗੇ ਓਨਾ ਬੈਸਟ ਹੈ। ਤਾਂ ਇਹ ਇੱਕ ਬੈਨੀਫਿਟ ਹੈ ਕੋਕੋਨਟ ਆਇਲ ਦਾ, ਜਿਹੜਾ ਕਿ ਫਾਰ ਬਿਯੋਂਡ ਉਸ ਤੋਂ ਹੈ ਜੀ, ਕੀ ਕਹਿੰਦੇ ਆਪਾਂ, ਖਾਣ ਪੀਣ ਤੋਂ।
ਹੂੰ
ਅਗਲਾ ਤਰੀਕਾ ਕੁਲਵੰਤ ਜੀ ਜਿਹੜਾ ਕਿ ਕੋਕੋਨਟ ਆਇਲ ਦਾ ਲਿਆ ਜਾ ਸਕਦਾ ਹੈ, ਜੇ ਤੁਸੀਂ ਜਿਵੇਂ ਖੁਸ਼ਕ ਵੈਦਰ ਹੈ ਜਾਂ ਤੁਹਾਨੂੰ ਨੋਸਟ੍ਰਿਲਸ ਦੀ ਕੋਈ ਵੀ ਸਾਈਨਸ ਦੀ ਪ੍ਰੋਬਲਮ ਹੈ, ਇੱਕ ਤੁਪਕਾ ਕੋਕੋਨਟ ਆਇਲ ਦਾ ਇੱਕ ਇੱਕ ਨਾਸ ਚ ਸੁੜਕ ਲੈਣਾ।
ਹੂੰ ਹੂੰ
ਅਸੀਂ ਛੋਟੇ ਹੁੰਦੇ ਕਿਵੇਂ ਕਰਦੇ ਸੀ, ਕੋਕੋਨਟ ਆਇਲ ਚ ਉਂਗਲੀ ਡਿਪ ਕਰਕੇ ਨਾ, ਪਾਣੀ ਤੇ ਕੋਕੋਨਟ ਆਇਲ ਚ ਉਂਗਲੀ ਡਿਪ ਕਰਕੇ ਐਂ ਕਰ ਲੈਂਦੇ ਸੀ।
ਹੂੰ
ਮਗਰ ਵਧੀਆ ਤਰੀਕਾ, ਪੈ ਜਾਓ, ਸਿਰ ਨੀਚੇ ਗੇਰ ਲਓ ਤੇ ਤੁਪਕਾ ਤੁਪਕਾ ਪਵਾ ਲਓ, ਸਾਰੀ ਅੰਦਰ ਇਹਨੂੰ ਲੁਬਰੀਕੇਟ ਕਰਦਾ।
ਹੂੰ
ਜੇ ਤੁਹਾਡੀ ਸਾਈਨਸ ਲੁਬਰੀਕੇਟ ਹੋਏਗੀ, ਇਸ 'ਚ ਫੰਗਸ ਨਹੀਂ ਲੱਗ ਸਕਦੀ। That means ਤੁਹਾਨੂੰ ਸਾਈਨਸ ਇਨਫੈਕਸ਼ਨ, ਨਜ਼ਲਾ ਜਿਹੜਾ ਕਿ ਬਿਨਾਂ ਗੱਲੋਂ ਬਣਦਾ, ਉਹ ਘਟਦਾ। ਲੁਬਰੀਕੇਸ਼ਨ ਅਗਰ ਤੁਹਾਡੇ ਨਜ਼ਲਾ ਹੈ, ਉਹ ਕੱਢਣ 'ਚ ਹੈਲਪ ਕਰੇਗੀ, ਉਹ ਫਸਿਆ ਨਹੀਂ ਰਹਿ ਜਾਏਗਾ।
ਹੈ ਨਾ? ਤੇ ਇਹ ਸਾਈਨਸ ਇਹੀ ਜਿਹੀ ਏਰੀਆ, ਇਹ ਲੁਬਰੀਕੇਟਡ ਵਧੀਆ ਹੁੰਦਾ ਹੈ। ਤਾਂ ਹੀ ਕਈ ਲੋਕ ਸਵੇਰੇ ਸਵੇਰੇ ਨਦੀ ਕਿਨਾਰੇ ਸੈਰ ਜਾਂ ਐਕਸਰਸਾਈਜ਼ ਕਰਦੇ ਆ ਇਹਨੂੰ ਲੁਬਰੀਕੇਟ ਕਰਨ ਲਈ। ਤਾਂ ਇਹ ਲੁਬਰੀਕੇਟ ਕਰਨ ਦਾ ਅਲੱਗ ਹੀ ਫਾਇਦਾ। ਇੱਕ ਹੋਰ ਚੀਜ਼ਾਂ ਤੁਸੀਂ ਕਰ ਸਕਦੇ ਹੋ, ਜੇ ਤੁਹਾਨੂੰ ਸਕਿਨ ਦੀ ਕੋਈ ਇਨਫੈਕਸ਼ਨ ਹੈ ਜਾਂ ਪ੍ਰੋਬਲਮ ਹੈ, ਤੁਸੀਂ ਰਾਤ ਨੂੰ ਉਸ ਏਰੀਏ ਤੇ ਕੋਕੋਨਟ ਆਇਲ ਹਲਕਾ ਜਿਹਾ ਰੱਬ ਕਰਕੇ ਛੱਡ ਦਿਓ ਤੇ ਸਵੇਰੇ ਵਾਸ਼ ਆਫ ਕਰ ਦਿਓ। ਉਹ ਜਿਵੇਂ 8-10 ਘੰਟੇ ਲੱਗੇ ਰਹਿਣ ਦਿਓ। ਜੇ ਤੁਹਾਨੂੰ ਸਕਿਨ ਦੀ ਪ੍ਰੋਬਲਮ ਹੈ ਹੈਡ 'ਚ, ਇਹਨੂੰ ਫਲੇਕੀ ਸਕਿਨ, ਡੈਂਡਰਫ ਕਹਿੰਦੇ ਨੇ, ਰੂਸੀ, ਤੁਸੀਂ ਫਿਰ ਤੁਹਾਨੂੰ ਕੋਕੋਨਟ ਆਇਲ ਰੱਬ ਕਰਕੇ ਬਹੁਤ ਜ਼ੋਰ ਕੇ ਦੱਸੀ ਦਾ, ਬਸ ਸਕੈਲਪ ਨੂੰ ਟੱਚ ਹੋ ਜਾਏ, ਛੱਡ ਦੇਣਾ। ਜੇ ਜ਼ਿਆਦਾ ਦਿੱਕਤ ਹੈ, ਇਹਨੂੰ ਰੱਬ ਕਰਕੇ ਨਾ ਕੁਲਵੰਤ ਜੀ ਕੀ ਕਰਨਾ, ਇੱਕ ਟਾਵਲ ਨੂੰ ਗਰਮ ਪਾਣੀ 'ਚ ਖੌਲਦੇ ਹੋਏ ਪਾਣੀ 'ਚ ਪਾ ਕੇ ਨਿਚੋੜ ਦੇਣਾ ਐਂਡ ਫਿਰ ਉਹ ਨਿਚੋੜ ਕੇ ਨਾ ਸਿਰ ਤੇ ਬੰਨ ਲੈਣਾ। ਜਾਂ ਅਗਰ ਤੁਹਾਨੂੰ ਗਰਮੀ ਤੋਂ ਪ੍ਰੋਬਲਮ ਹੈ ਫਿਰ ਨਾ ਕਰਿਓ, ਕੋਸੇ ਪਾਣੀ ਨਾਲ ਕਰ ਲਿਓ। ਉਹ ਹੀਟ ਟਰੈਪ ਹੋ ਜਾਂਦੀ ਅੰਦਰ, ਉਹ ਈਵਨ ਡੀਪਰ ਜਾਂਦਾ, ਉਹ ਵੀ ਹੈਲਪ ਕਰਦਾ। ਇਹ ਵਾਲ ਅੱਛੇ ਕਰਦਾ, ਸਕਿਨ ਦੀ ਕੋਈ ਐਲਰਜੀ ਜਿਹੜੀ ਹੈਡ ਦੀ ਪ੍ਰੋਬਲਮ ਨੂੰ ਦੂਰ ਕਰਦਾ ਤੇ ਤੁਹਾਡੇ ਸਕੈਲਪ ਦੀ ਨੈਚੁਰਲੀ ਜਿਵੇਂ ਆਇਲਿੰਗ ਕਰ ਦਿੰਦਾ। ਕਈ ਲੋਕਾਂ ਨੇ ਇਹ ਵੀ ਰਿਪੋਰਟ ਕਰਿਆ ਕਿ ਰਾਤ ਨੂੰ ਸੌਣ ਲੱਗੇ ਜਿਹਨਾਂ ਨੂੰ ਨੀਂਦ ਨਹੀਂ ਆਉਂਦੀ, ਉਹ ਕਿਸੇ ਤੋਂ ਨਾ ਆਪਣੇ ਪੈਰ ਦੇ ਨੀਚੇ ਕੋਕੋਨਟ ਆਇਲ ਚ ਸਵਾ ਲੈਂਦੇ ਆ। ਸੁਣਿਆ ਹੋਊਗਾ ਕੁਲਵੰਤ ਜੀ ਤੁਹਾਨੇ ਕਿ ਪੈਰ ਦੀ ਤਲੀਆਂ ਤੇ, ਜਿਵੇਂ ਆਪਾਂ ਤਲੀ ਹੈ ਨਾ, ਪੈਰ ਦੇ ਨੀਚੇ ਕੋਕੋਨਟ ਆਇਲ ਦੀ ਮਸਾਜ ਕਰਾਈ, ਨੀਂਦ ਬੜੀ ਸੋਹਣੀ ਆਈ।
ਬਿਲਕੁਲ ਬਿਲਕੁਲ। ਪੈਰ ਦੀ ਤਲੀਆਂ ਤੇ ਕੋਕੋਨਟ ਮਸਾਜ ਕਰਨ ਤੋਂ ਪਹਿਲਾਂ ਥੋੜਾ ਜਿਹਾ ਗਰਮ ਪਾਣੀ ਦੇ ਨਾਲ ਪੈਰ ਧੋ ਲਿੱਤੇ ਜਾਣ, ਧੋ ਕੇ ਸਾਫ਼ ਕਰਕੇ ਤੇ ਫਿਰ ਉਸ ਦੇ ਉੱਤੇ ਜਿਹੜੇ ਨਾਰੀਅਲ ਤੇਲ ਦੀ ਜੇਕਰ ਦੋਨਾਂ ਸਾਈਡਾਂ ਤੇ ਮਸਾਜ ਕੀਤੀ ਜਾਵੇ ਤਾਂ ਫਿਰ ਉਹ ਬੜੀ ਸੋਹਣੀ ਨੀਂਦ ਆਉਂਦੀ ਹੈ ਤੇ ਉਨੀਂਦਰੇ ਦਾ ਵੀ ਇੱਕ ਇਲਾਜ ਮੰਨਿਆ ਜਾਂਦਾ ਹੈ।
ਜਿਹੜਾ ਤਾਂ ਉਹ ਵੀ ਵਧੀਆ ਜੀ। ਹਾਂ, ਜਿਹੜਾ ਪੈਰ ਹੈ ਨਾ ਕੁਲਵੰਤ ਜੀ, ਇਹ ਲਿਵਰ ਦੀ ਫੋਟੋ ਦੱਸਦਾ ਕਾਫੀ ਵਧੀਆ।
ਬਿਲਕੁਲ।
ਤਾਂ ਸਮਹਾਉ ਜੇ ਪੈਰ ਤੇ ਤੇਲ ਲਾਉਂਦੇ, ਮੈਨੂੰ ਲੱਗਦਾ, ਇਹ ਮੇਰੀ ਸੋਚ ਨਹੀਂ ਹੈ, ਪੱਕਾ ਨਹੀਂ ਹੈ, ਕਿ ਸ਼ਾਇਦ ਉਹ ਲਿਵਰ ਦੀ ਮਦਦ ਕਰਦਾ ਕਿਸ ਤਰੀਕੇ ਨਾਲ। ਇਹ ਮੇਰੀ ਓਪੀਨੀਅਨ ਹੈ, ਇਹ ਫੈਕਟਰ ਹੈ ਕਿ ਨਹੀਂ ਪਤਾ ਨਹੀਂ, ਮਗਰ ਜਿਹੜੀ ਚੀਜ਼ 'ਚ ਮੈਨੂੰ ਲੱਗਦਾ ਸ਼ਾਇਦ ਹੋਏ, ਤਾਂ ਬਹੁਤ ਤਰੀਕੇ ਨਾਲ ਬੈਨੀਫਿਟਸ ਲਏ ਜਾ ਸਕਦੇ ਹੈ।
ਹੂੰ ਹੂੰ ਹੂੰ
ਕਈ ਲੋਕ ਫਾਸਟਿੰਗ ਕਰਦੇ ਆ ਜਾਣ ਜਾਣ ਕੇ ਬਹੁਤ ਲੰਬੀ ਤੇ ਕੋਕੋਨਟ ਆਇਲ ਪੀਂਦੇ ਆ, ਉਸ 'ਚ ਐਨਰਜੀ ਦਿੰਦਾ, ਲਿਵਰ ਨੂੰ ਹੈਲਪ ਕਰਦਾ ਬਿਨਾਂ ਫਾਸਟ ਖੋਲੇ।
ਹੂੰ
ਕਈ ਲੋਕ ਕਹਿੰਦੇ ਮੋਤੀਆ ਠੀਕ ਕਰਨ ਲਈ, ਅਸੀਂ ਇੱਕ ਵੀਡੀਓ ਬਣਾਈ ਸੀ ਨਾ ਕੁਲਵੰਤ ਜੀ ਕਿ ਮੋਤੀਆ ਠੀਕ ਕਰਨ ਲਈ ਨਿਰਣੇ ਕਾਲਜੇ ਕੋਕੋਨਟ ਆਇਲ ਪੀਓ ਤੇ ਸੱਚੀ ਰਿਜ਼ਲਟ ਆਉਂਦਾ।
ਹੂੰ ਹੂੰ
ਤੁਸੀਂ ਅਗਰ ਚਾਹੋ ਤੁਸੀਂ ਕੋਕੋਨਟ ਆਇਲ ਨੂੰ ਅੱਖ ਤੇ ਵੀ ਲਾ ਸਕਦੇ ਹੋ, ਮਾੜਾ ਮਾੜਾ ਬਾਹਰ ਬਾਹਰ ਨਾ, ਐ ਅੰਦਰ ਨਹੀਂ ਪਾਉਂਗਾ ਮੈਂ, ਉਰੇ ਲਾ ਕੇ ਉਹ ਹੌਲੀ ਹੌਲੀ ਆਪਣੇ ਆਪ ਹਲਕਾ ਹਲਕਾ ਚਲਾ ਜਾਏਗਾ, ਜ਼ਿਆਦਾ ਨਹੀਂ।
ਹੂੰ ਹੂੰ ਹੂੰ
ਅੱਖ 'ਚ ਤਾਂ ਮੋਰ, ਮੈਂ ਅੱਖ 'ਚ ਤਾਂ ਜ਼ਿਆਦਾ ਮੈਂ ਕਹੂੰਗਾ ਘੀ ਪਾਣਾ ਜ਼ਿਆਦਾ ਬੈਟਰ ਰਹੇਗਾ ਲਾਣਾ then coconut oil, ਮਗਰ ਲਾ ਸਕਦੇ ਹੋ। ਹੁਣ ਕਈ ਲੋਕਾਂ ਨੂੰ ਨਾ ਪਾਣੀ ਕੰਨ 'ਚ ਪਾਣੀ ਜਾਣ ਨਾਲ ਇਨਫੈਕਸ਼ਨ ਹੋ ਜਾਂਦੀ ਹੈ,
ਬਿਲਕੁਲ।
ਉਸ 'ਚ ਕੋਸਾ ਸਰੋਂ ਦਾ ਤੇਲ ਜਾਂ ਕੋਕੋਨਟ ਆਇਲ ਪਾ ਕੇ ਨਾ ਕੰਨ 'ਚ ਪਿਆ ਰਹਿੰਦੇ ਨੇ, ਫਿਰ ਸਿੱਧਾ ਕਰ ਦੋ, ਉਹ ਸਾਰਾ ਪਾਣੀ ਤੇ ਅੰਦਰੋਂ ਚੀਜ਼ ਖਿੱਚ ਲੈਂਦਾ।
ਬੈਸਟ ਆਇਲ ਫॉर ਈਅਰ ਸਭ ਤੋਂ ਪਹਿਲਾਂ olive oil ਹੈ। ਅਗਰ olive oil ਨਹੀਂ ਹੈ ਫਿਰ ਸਰੋਂ ਦਾ ਤੇਲ ਜਾਂ ਕੋਕੋਨਟ ਆਇਲ ਯੂਜ਼ ਕਰਿਆ ਜਾ ਸਕਦਾ ਹੈ। ਐਂਟੀਬੈਕਟੀਰੀਅਲ ਹੈ ਨਾ ਦੋਨੋਂ ਇਹ। ਕੋਕੋਨਟ ਆਇਲ ਪੀਣ ਦੇ ਕੁਲਵੰਤ ਜੀ ਬਹੁਤ ਫਾਇਦੇ ਨੇ। ਦੇਖੋ, ਐਨਰਜੀ ਦਿੰਦਾ ਹੈ ਇਹ ਇੱਕ ਤਰ੍ਹਾਂ ਦਾ, ਜਿਵੇਂ ਐਂਟੀਬੈਕਟੀਰੀਅਲ ਕਹਿ ਲਓ ਤੁਸੀਂ, ਐਂਟੀ ਮਾਈਕਰੋਬੀਅਲ ਹੈ, ਕਈ ਚੀਜ਼ਾਂ 'ਚ ਫਾਇਦੇ ਕਰਦਾ ਹੋਇਆ। ਤਾਂ ਆਪਾਂ ਤਾਂ ਇਹ ਕਹਾਂਗੇ ਤੁਹਾਨੂੰ ਦਿੱਕਤ ਮੰਨਿਆ ਕਹੀ ਜੀ ਹੈ। ਹਾਂ, ਕਈ ਲੋਕ ਹੁੰਦੇ ਨੇ ਜਿਹੜੇ ਸੈਂਸਿਟਿਵ, ਉਹਨਾਂ ਨੂੰ ਪੀਂਦੇ ਸਾਰ ਨਾ ਮਰੋੜੇ ਲੱਗ ਗਏ, ਜਿਹਨੂੰ ਆਪਾਂ ਕਹਿੰਦੇ ਡਾਇਰੀਆ ਹੋ ਗਿਆ। ਉਹਨਾਂ ਨੂੰ ਬਹੁਤ ਘੱਟ ਤੋਂ ਸ਼ੁਰੂ ਕਰਨਾ ਚਾਹੀਦਾ, ਅੱਧਾ ਚਮਚ। That means ਉਹਨਾਂ ਦਾ ਡਾਈਜੈਸਟਿਵ ਸਿਸਟਮ ਇੰਨਾ ਨਹੀਂ ਹਜ਼ਮ ਕਰ ਪਾਉਂਦਾ। ਬਟ ਮੋਸਟਲੀ ਇਹ ਦੂਜੇ ਆਇਲਸ ਨਾਲ ਹੁੰਦਾ, ਕੋਕੋਨਟ ਆਇਲ ਤਾਂ ਸਿੱਧਾ ਐਨਰਜੀ ਚ ਕਨਵਰਟ ਹੁੰਦਾ, ਬਟ ਫਿਰ ਵੀ ਥੋੜਾ ਸ਼ੁਰੂ ਕਰੋ। ਇਹਦਾ ਇੱਕ ਸਾਈਡ ਇਫੈਕਟ ਵੀ ਹੈ ਕੁਲਵੰਤ ਜੀ, ਕਈ ਲੋਕ ਉਹਨੂੰ ਸਾਈਡ ਇਫੈਕਟ ਸੋਚਣਗੇ, ਉਹ ਹੈ ਨਹੀਂ, ਭੁੱਖ ਮਰ ਜਾਂਦੀ ਹੈ। ਕਿਉਂ? ਬਾਡੀ ਨੂੰ ਕੈਲਰੀਜ਼ ਮਿਲ ਗਈਆਂ। ਜਿੱਥੇ ਬਾਡੀ ਨੂੰ ਕੈਲਰੀਜ਼ ਮਿਲ ਗਈਆਂ ਨਾ, ਉਹਨੂੰ ਭੁੱਖ ਲੱਗੇਗੀ ਨਹੀਂ, ਉਹ ਤੁਹਾਡੇ ਤੋਂ ਖਾਣਾ ਮੰਗੇਗੀ ਨਹੀਂ। ਗੱਲ ਬਣ ਗਈ, ਬੱਲੇ ਬੱਲੇ ਵਾਲੀ ਗੱਲ ਬਣ ਗਈ। ਜਦ ਤੁਹਾਨੂੰ ਭੁੱਖ ਲੱਗੀ ਨਹੀਂ ਤਾਂ ਕਿਉਂ ਖਾਓਗੇ? ਤਾਂ ਫਾਸਟਿੰਗ ਕਰਨ ਚ, ਬਿਮਾਰੀਆਂ ਠੀਕ ਕਰਨ ਚ, ਐਂਟੀ ਏਜਿੰਗ ਕਰਨ ਚ, ਸਕਿਨ ਸਾਫ਼ ਕਰਨ ਚ ਬੱਲੇ ਬੱਲੇ ਫਾਇਦੇ ਨੇ। ਤੇ ਜਿਹੜਾ ਮੂੰਹ ਚ ਪਾ ਕੇ ਐਕਸਰਸਾਈਜ਼ ਕਰਨ ਨਾਲ ਉਹਦੇ ਤਾਂ ਡਿਫਰੈਂਟ ਹੈਲਥ ਬੈਨੀਫਿਟਸ ਹੈ। ਉਹ ਤੁਹਾਨੂੰ ਰਾਈਟ ਅਵੇ ਨਹੀਂ ਦਿਖਣਗੇ। ਤੁਹਾਡੀ ਐਨਰਜੀ, ਤੁਹਾਡੀ ਹੈਲਥ, ਤੁਹਾਡਾ ਇਮਿਊਨ ਸਿਸਟਮ, ਕਿਉਂਕਿ ਆਇਲ ਪੁਲਿੰਗ ਨਾਲ ਨਾ ਡੀਟੌਕਸੀਫਿਕੇਸ਼ਨ ਸ਼ੁਰੂ ਹੁੰਦੀ ਹੈ। 10-12 ਦਿਨ ਚ ਫਾਇਦਾ ਹੋਏਗਾ। ਬਟ ਆਪਣਾ ਲੱਗ ਕੀ ਰਿਹਾ, ਇੱਕ ਚਮਚ ਤੇਲ ਮੂੰਹ ਚ ਪਾ ਕੇ ਸਿਰਫ ਆਪਾਂ ਨੇ ਕੁਰਲੀ ਕਰਨੀ ਹੈ 5-7 ਮਿੰਟ, ਤਾਂ ਹੈਲਥ ਬੈਨੀਫਿਟਸ ਬਿਯੋਂਡ ਹੈਲਥ ਹੈ। ਤਾਂ ਬਹੁਤ ਹੀ ਬਹੁਤ ਅਮੇਜ਼ਿੰਗ ਚੀਜ਼ ਹੈ ਜੀ। ਇਹਦੀ ਤਾਂ ਕੋਈ ਵੀ ਚੀਜ਼ ਕੋਕੋਨਟ ਦੀ ਖਰਾਬ ਨਹੀਂ ਹੁੰਦੀ। ਕੋਕੋ ਪੀਟ ਹੈ ਨਾ, ਕੀ ਨਹੀਂ ਯੂਜ਼ ਹੁੰਦਾ। ਅਸੀਂ ਮਿੱਟੀ ਬਣਾਉਂਦੇ ਹਾਂ ਕੋਕੋ ਪੀਟ ਨਾਲ, ਵਰਮੀ ਕੰਪੋਸਟ, ਕੋਕੋ ਪੀਟ ਤੇ ਥੋੜੀ ਜਿਹੀ ਮਿੱਟੀ ਨਾਲ ਲੈ ਕੇ ਅਸੀਂ ਮਿੱਟੀ ਬਣਾ ਲੈਂਦੇ ਹਾਂ। ਹਲਕਾ ਗਮਲਾ, ਵਧੀਆ ਪੌਦਾ ਉੱਗਦਾ। ਤਾਂ ਕੋਕੋਨਟ ਬਹੁਤ ਲਾਈਫ ਗਿਵਿੰਗ ਚੀਜ਼ ਹੈ। ਤਾਂ ਹੀ ਮੈਂ ਕਿਹਾ ਸੀ ਬਹੁਤ ਸਟਰੋਂਗ ਬੀਜ ਹੈ, ਕੈੜਾ, ਤੇ ਇਹਦੇ ਬੈਨੀਫਿਟ ਵੀ ਓਨੇ ਵਧੀਆ ਨੇ। ਤਾਂ ਯੂਜ਼ ਕਰਕੇ ਦੇਖੋ ਪਲੀਜ਼ ਤੇ ਹੈਲਥ ਨੂੰ ਵਧੀਆ ਕਰੋ।
ਬਿਲਕੁਲ ਜੀ। ਤੇ ਰਵਿੰਦਰ ਸਿੰਘ ਜੀ, ਜੇ ਰਾਤ ਨੂੰ ਇਹ ਸੁਣਿਆ ਕਿ ਰਾਤ ਨੂੰ ਜੇਕਰ ਕੋਈ ਬੰਦਾ ਫੇਸ ਦੇ ਉੱਤੇ ਨਾਰੀਅਲ ਤੇਲ ਦੀ ਮਾਲਿਸ਼ ਕਰਕੇ ਸੌਂਦਾ ਹੈਗਾ ਤਾਂ ਇਹਦੇ ਨਾਲ ਡਰਾਈਨੈਸ ਦੂਰ ਹੁੰਦੀ ਹੈ, ਸਕਿਨ ਸੌਫਟ ਹੁੰਦੀ ਹੈ, ਏਜਿੰਗ ਪ੍ਰੋਸੈਸ ਜਿਹੜਾ ਉਹ ਰੁਕ ਜਾਂਦਾ ਹੈਗਾ, ਝੁਰੜੀਆਂ ਦੂਰ ਹੋ ਜਾਂਦੀਆਂ ਨੇ ਤੇ ਫੇਸ ਦੇ ਉੱਤੇ ਗਲੋ ਵੀ ਆਉਂਦੀ ਹੈ।
ਬਿਲਕੁਲ ਟਰੂ, ਹਾਂਜੀ।
ਇਹਦੇ ਨਾਲ ਕੋਈ ਸਕਰਬ ਸਕਰੂਬ ਵੀ ਬਣਾਇਆ ਜਾਂਦਾ ਫੇਸ ਦੇ ਉੱਤੇ, ਮਾਸਕ ਵਗੈਰਾ ਵੀ ਬਣ ਜਾਂਦਾ ਨਾਰੀਅਲ ਤੇਲ ਨਾਲ?
ਉਹਨਾਂ ਦੀ ਤਰੀਕਾ ਤਾਂ ਹੈਗਾ, ਅਗਰ ਲਿਖਣਾ ਲਿਖ ਲਓ, ਤਿੰਨੋਂ ਚੀਜ਼ਾਂ ਆਪਣੇ ਕੋਲ ਹੈਗੀਆਂ ਨੇ ਸਾਡੇ ਬਿਊਟੀ ਵਾਲੇ ਉਸ ਚ ਹੈ। ਤੁਸੀਂ ਐਕਟੀਵੇਟਿਡ ਚਾਰਕੋਲ, ਮੁਲਤਾਨੀ ਮਿੱਟੀ, ਰੋਜ਼ ਵਾਟਰ ਤੇ ਕੋਕੋਨਟ ਆਇਲ ਨੂੰ ਮਿਕਸ ਕਰ ਲਓ ਬਰਾਬਰ ਬਰਾਬਰ ਹਿੱਸੇ।
ਤੇ ਅਗਰ ਥੋੜਾ ਡਰਾਈ ਹੈ, ਤੁਸੀਂ ਥੋੜੇ ਪਾਣੀ ਦੇ ਡ੍ਰੌਪਸ ਹੋਰ ਪਾ ਸਕਦੇ ਹੋ। ਇਹਦਾ ਪੈਕ ਬਣ ਜਾਏਗਾ ਕਾਲਾ ਜਿਹਾ। ਟਾਈਮ ਲੱਗੇਗਾ ਮਿਕਸ ਹੋਣ 'ਚ, ਮਗਰ ਉਹਨੂੰ ਤੁਸੀਂ ਮੂੰਹ ਤੇ ਜਾਂ ਸਕਿਨ ਤੇ ਅਪਲਾਈ ਕਰਕੇ ਛੱਡ ਸਕਦੇ ਹੋ। ਜੇ ਤੁਸੀਂ ਸਨਬਰਨ ਠੀਕ ਕਰਨਾ ਚਾਹੁੰਦੇ ਹੋ, ਉਹਦਾ ਰੰਗ ਗੋਰਾ ਕਰਨਾ ਚਾਹੁੰਦੇ ਹੋ, ਇਸੀ ਮਿਕਸਚਰ 'ਚ ਖਾਸਾ ਸਾਰਾ ਨਿੰਬੂ ਨਿਚੋੜ ਦੇਣਾ। ਫਿਰ ਉਹ ਪੈਕ ਮੂੰਹ ਤੇ ਲਾ ਕੇ, ਬਾਹਾਂ ਤੇ ਲਾ ਕੇ ਛੱਡ ਦੇਣਾ। ਜਦੋਂ ਬਿਲਕੁਲ ਡਰਾਈ ਹੋ ਗਿਆ, ਫਿਰ ਤੁਸੀਂ ਉਹਨੂੰ ਸਿੰਪਲ ਪਾਣੀ ਨਾਲ, ਸਾਬਣ ਨਾਲ ਹੀ, ਸਿੰਪਲ ਪਾਣੀ ਨਾਲ ਵਾਸ਼ ਆਫ ਕਰ ਦੇਣਾ ਤੇ ਤੁਹਾਨੂੰ ਬਹੁਤ ਸੋਹਣਾ ਰਿਜ਼ਲਟ ਮਿਲਦਾ। ਉਹਦੇ ਨਾਲ ਤੁਹਾਨੂੰ ਸਕਿਨ ਤੇ ਆ ਪ੍ਰੋਬਲਮ ਦੂਰ ਹੁੰਦੀ ਹੈ ਨਾਲ ਦੀ ਨਾਲ, ਤੇ ਜਿਵੇਂ ਡਰਾਈਨੈਸ ਸਕਿਨ ਦੀ ਕੋਈ ਪ੍ਰੋਬਲਮ ਜਾਂ ਫਿਰ ਸਨਬਰਨ ਦੂਰ ਹੁੰਦਾ ਜੀ।
ਐਕਟੀਵੇਟਿਡ ਚਾਰਕੋਲ, ਨਾਰੀਅਲ ਤੇਲ, ਮੁਲਤਾਨੀ ਮਿੱਟੀ ਤੇ
ਬੀਚ ਮੁਲਤਾਨੀ ਮਿੱਟੀ ਜਿਹੜੀ ਬੈਂਟੋਨਾਈਟ ਕਲੇ, ਰੋਜ਼ ਵਾਟਰ,
ਰੋਜ਼ ਵਾਟਰ। ਤੇ ਰੋਜ਼ ਵਾਟਰ ਨੂੰ ਜੇਕਰ ਆਪਾਂ ਗੁਲਾਬ ਲੈ ਕੇ ਉਹ ਖੁਦ ਵੀ ਬਣਾ ਸਕਦੇ ਹਾਂ ਆਪਾਂ।
ਤੇ ਨਿੰਬੂ ਦਾ ਰਸ। ਕੁਲਵੰਤ ਜੀ, ਹੁਣ ਇਹ ਇੱਕ ਅੰਦਰਲਾ ਫੈਕਟ ਦੱਸਦਾ, ਰੋਜ਼ ਵਾਟਰ ਡਿਸਟੀਲੇਸ਼ਨ ਨਾਲ ਬਣਦਾ ਹੈ।
ਬਿਲਕੁਲ।
ਰੋਜ਼ ਵਾਟਰ ਭਿਓ ਕੇ, ਭਿਓਏ ਹੋਏ ਰੋਜ਼ ਨਾਲ ਰੋਜ਼ ਵਾਟਰ ਨਹੀਂ ਬਣਦਾ।
ਇਹਨੂੰ ਉਬਾਲ ਦੇਣਾ, ਉੜ ਜਾਏਗਾ, ਜਿਹੜਾ ਉੱਪਰ ਉੜ ਕੇ ਠੰਡਾ ਹੋ ਕੇ ਥੱਲੇ ਆਏਗਾ, ਉਹ ਜਿਹੜਾ ਰੋਜ਼ ਵਾਟਰ ਹੈ।
ਹਾਂ, ਹੁਣ ਡਿਸਟੀਲੇਸ਼ਨ ਕਰਨੀ ਕਿਸ ਨੂੰ, ਅਸੀਂ ਤਾਂ ਡਿਸਟੀਲੇਸ਼ਨ ਕਰਾਉਂਦੇ ਹਾਂ, ਲੋਕੀ ਦਾਰੂ ਨਾਲ ਡਿਸਟੀਲੇਸ਼ਨ ਕਰਦੇ ਆ, ਅਸੀਂ ਰੋਜ਼ ਵਾਟਰ ਦੀ ਡਿਸਟੀਲੇਸ਼ਨ ਕਰਦੇ ਹਾਂ।
ਹੂੰ ਹੂੰ
ਤਾਂ ਮੇਰੇ ਕੋਲ ਜਿਹੜਾ ਰੋਜ਼ ਵਾਟਰ, ਉਹ ਡਿਸਟਿਲਡ ਰੋਜ਼ ਵਾਟਰ, ਉਹ ਪੀ ਵੀ ਸਕਦੇ ਹੋ, ਉਹ ਬਹੁਤ ਅੰਮ੍ਰਿਤ ਹੈ।
ਹੂੰ
ਅਸੀਂ ਤਾਂ ਆਪ ਕਰਾਉਂਦੇ ਹਾਂ ਕੁਲਵੰਤ ਜੀ, ਸਾਨੂੰ ਪਤਾ ਹੈ।
ਹੂੰ
ਤਾਂ ਅਗਰ ਤੁਸੀਂ ਡਿਸਟੀਲੇਸ਼ਨ ਕਰ ਸਕਦੇ ਹੋ ਰੋਜ਼ ਵਾਟਰ ਦੀ, ਤਾਂ ਉਹ ਰੋਜ਼ ਵਾਟਰ, ਅਸਲੀ ਰੋਜ਼ ਵਾਟਰ ਉਹ ਹੈ।
ਹੂੰ
ਜਿਹੜੀ ਪੈਲੇਟਸ ਉਬਾਲੀਆਂ ਕੱਲੀਆਂ, ਉਹ ਬਹੁਤ ਹੀ ਡਿਲੂਟਡ ਹੈ, ਉਹ ਗੱਲ ਨਹੀਂ ਹੁੰਦੀ, ਬਟ You can try.
ਹੂੰ ਹੂੰ।
ਹਾਂਜੀ
ਗੁੱਡ ਹੈ ਜੀ। ਤੇ ਬੈਂਟੋਨਾਈਟ ਕਲੇ, ਐਕਟੀਵੇਟਿਡ ਚਾਰਕੋਲ, ਨਾਰੀਅਲ ਤੇਲ ਤੇ ਵਿੱਚ ਰੋਜ਼ ਵਾਟਰ ਪਾ ਕੇ ਤੁਸੀਂ ਆਪਣਾ ਜਿਹੜਾ ਫੇਸ ਦੇ ਉੱਤੇ ਜਿਹੜੀ ਪਾਰਲਰ ਦੇ ਮਹਿੰਗੇ ਮਹਿੰਗੇ ਖਰਚਿਆਂ ਤੋਂ ਵੀ ਬਚ ਸਕਦੇ ਹੋ।
ਹਾਂਜੀ
ਤੇ ਜੇ ਤੁਸੀਂ ਹੋਰ ਵੀ ਬੈਨੀਫਿਟ ਲੈਣਾ ਚਾਹੁੰਦੇ ਹੋ ਤੇ ਵਿੱਚ ਥੋੜਾ ਜਿਹਾ ਨਿੰਬੂ ਨਿਚੋੜ ਲਓ ਤੇ ਉਹਦੇ ਨਾਲ ਤੁਹਾਡੇ ਅੰਦਰ ਦੇ ਹੋਰ ਬੈਨੀਫਿਟਸ ਜਿਹੜੇ ਨੇ ਉਹ ਕਾਫੀ ਆ ਸਕਦੇ ਹੈਗੇ ਨੇ।
ਜੀ
ਤੇ ਬਹੁਤ ਧੰਨਵਾਦ ਜੀ, ਤੁਸੀਂ ਇੱਕ ਵਾਰ ਫੇਰ ਜਿਹੜਾ ਉਹ ਬਾਕਮਾਲ ਜਾਣਕਾਰੀ ਦਿੱਤੀ ਹੈ। ਨਾਰੀਅਲ ਤੇਲ ਦੇ ਨਾਲ ਬਾਡੀ ਨੂੰ ਡਿਟੌਕਸ ਕਿਵੇਂ ਕੀਤਾ ਜਾਵੇ ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਨਾਰੀਅਲ ਤੇਲ ਨਾਲ ਚਿਹਰੇ ਦੀ ਸੁੰਦਰਤਾ ਨੂੰ ਕਿਵੇਂ ਵਧਾਇਆ ਜਾਵੇ ਇਹ ਜਾਣਕਾਰੀ ਦਿੱਤੀ ਹੈ। ਨਾਰੀਅਲ ਤੇਲ ਦੇ ਨਾਲ ਝੁਰੜੀਆਂ, ਚਿਹਰੇ ਦੀ ਗਲੋ ਤੇ ਜਿਹੜੇ ਆਪਾਂ ਨੂੰ ਸਨਬਰਨ ਜਿਹੜੇ ਹੈਗੇ ਨੇ, ਇੱਥੋਂ ਤੱਕ ਕਿ ਛਾਈਆਂ ਵਗੈਰਾ ਦੇ ਜਿਹੜੇ ਹੈਗੇ ਨੇ ਉਸ ਤੋਂ ਕਿਵੇਂ ਬਚਿਆ ਜਾ ਸਕਦਾ, ਇਹ ਅੱਜ ਪੂਰੀ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ। ਬਹੁਤ ਬਹੁਤ ਧੰਨਵਾਦ। ਜਾਂਦਿਆਂ ਨੇ ਹੁਣ ਤੁਸੀਂ ਆਪਣੀ ਡਿਟੇਲਸ ਸਾਂਝੀਆਂ ਕਰ ਦਿਓ, ਨੰਬਰ ਤੇ ਤੁਸੀਂ ਕਿਹੜੇ ਕਿਹੜੇ ਤਰੀਕੇ ਦੇ ਨਾਲ ਤੁਹਾਨੂੰ ਅਪਰੋਚ ਕੀਤਾ ਜਾ ਸਕਦਾ ਉਹ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਿਓ ਤਾਂ ਕਿ ਤੁਹਾਨੂੰ ਅਪਰੋਚ ਕਰਨ ਵਾਲੇ ਕਰ ਸਕਣ।
ਜੀ ਜੀ। ਕੁਲਵੰਤ ਜੀ, ਜੇ ਕੋਈ ਮੈਨੂੰ ਰੀਚ ਕਰਨਾ ਚਾਹੁੰਦਾ, ਮੈਨੂੰ ਪਰਸਨਲੀ ਮਿਲਣਾ ਚਾਹੁੰਦਾ, ਮੇਰੇ ਨਾਲ ਅਪਾਇੰਟਮੈਂਟ ਲੈਣਾ ਚਾਹੁੰਦਾ, ਉਹ ਮੈਨੂੰ WhatsApp ਕਰ ਸਕਦਾ 9888475000, 98884 75000, ਇਸ ਤੇ WhatsApp। ਜੇ ਤੁਸੀਂ ਪ੍ਰੋਗਰਾਮ ਬਾਰੇ ਜਾਣਨਾ ਚਾਹੁੰਦੇ ਹੋ, ਕੋਈ ਪ੍ਰੋਡਕਟ ਇੰਟਰਸਟਿਡ ਹੋ, ਕੋਕੋਨਟ ਆਇਲ ਮੰਗਾਉਣਾ ਚਾਹੁੰਦੇ ਹੋ ਜਾਂ ਫਿਰ ਬੈਂਟੋਨਾਈਟ ਕਲੇ, ਰੋਜ਼ ਵਾਟਰ, ਤਾਂ ਨੰਬਰ ਨੋਟ ਕਰ ਲਓ 82870 14166, 82870 14166। ਦੂਜਾ ਨੰਬਰ ਨੋਟ ਕਰ ਲਓ, 7986112118, 7986112118। ਤੀਜਾ ਨੰਬਰ ਹੈ ਸਾਡਾ 8595754090, 8595754090 ਜੀ।
8287014166, 7986112118 ਤੇ ਤੁਹਾਡਾ ਨੰਬਰ ਹੈਗਾ 9888475000 000।
000।
ਤੋ ਇਸ ਤੇ ਸੰਪਰਕ ਕਰਕੇ ਤੁਸੀਂ ਰਵਿੰਦਰ ਸਿੰਘ ਜੀ ਤੋਂ ਹਰ ਤਰ੍ਹਾਂ ਦੇ ਆਪਣੀ ਸਿਹਤ ਸੰਬੰਧੀ ਜਾਣਕਾਰੀ ਵੀ ਲੈ ਸਕਦੇ ਹੋ ਤੇ ਇੱਥੋਂ ਸਮਾਨ ਵੀ ਮੰਗਾ ਸਕਦੇ ਹੋ। ਬਹੁਤ ਧੰਨਵਾਦ ਜੀ ਰਵਿੰਦਰ ਜੀ, ਤੁਹਾਡਾ ਸ਼ੁਕਰੀਆ।
ਮੋਸਟ welcome ਜੀ।
ਸ਼ੁਕਰੀਆ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਵੀਡੀਓ ਜ਼ਰੂਰ ਦੇਖੇਗਾ ਤੇ ਜੇਕਰ ਕਿਸੇ ਇੱਕ ਬੰਦੇ ਨੇ ਵੀ ਇਸ ਵੀਡੀਓ ਤੋਂ ਫਾਇਦਾ ਲੈ ਲਿਆ, ਨਾਰੀਅਲ ਤੇਲ ਮੈਨੂੰ ਲੱਗਦਾ ਕੋਈ ਬਹੁਤਾ ਔਖੀ ਚੀਜ਼ ਨਹੀਂ ਹੈਗੀ ਜਿਹੜੀ ਕਿ ਨਾ ਮਿਲੇ, ਤੇ ਨਾਰੀਅਲ ਤੇਲ ਦੇ ਬਾਰੇ ਰਵਿੰਦਰ ਸਿੰਘ ਜੀ ਨੇ ਨੰਬਰ ਵੀ ਦੇ ਦਿੱਤੇ ਨੇ, ਇਹਨਾਂ ਤੋਂ ਵੀ ਮੰਗਾਇਆ ਜਾ ਸਕਦਾ। ਤੇ ਜੇਕਰ ਤੁਸੀਂ ਨਾਰੀਅਲ ਤੇਲ ਦੇ ਨਾਲ ਹੀ ਆਪਣੇ ਸਰੀਰ ਦੀਆਂ ਸੈਂਕੜੇ ਸਮੱਸਿਆਵਾਂ ਠੀਕ ਕਰ ਲੈਂਦੇ ਹੋ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, new life herbal, ਸਾਡੇ ਫੇਸਬੁੱਕ ਪੇਜ ਨਿਊ ਲਾਈਫ ਹਰਬਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।